ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਚਾਰ ਤੋਂ ਲੈ ਕੇ ਸੱਤ ਫ਼ਰਵਰੀ, ਯਾਨੀ ਕਿ ਅਗਲੇ ਜਿਹੜੇ ਚਾਰ ਪੰਜ ਦਿਨ ਨੇ, ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਫ਼ਰਵਰੀ ਤਿੰਨ ਦਾ ਦਿਨ ਅੱਜ ਲਗਭਗ ਲੰਘ ਚੁੱਕਿਆ ਤੇ ਆਥਣ ਦੇ ਸਵਾ ਸੱਤ, ਸਾਢੇ ਸੱਤ ਵੱਜ ਰਹੇ ਆ, ਤੇ ਇਸ ਲਈ ਜੇਕਰ ਤਸਵੀਰ ਦੇਖੀਏ ਤੇ ਦੇਖ ਸਕਦੇ ਹਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਸਾਫ਼ ਹੀ ਰਿਹਾ। ਧੁੰਦ ਜ਼ਮੀਨੀ ਲੈਵਲ 'ਤੇ ਤੜਕੇ ਸਵੇਰੇ ਜਿੱਥੇ ਜਿੱਥੇ ਬਣੀ ਹੋਈ ਸੀ, ਹਾਲਾਂਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਕਵਰ ਕਰ ਰਹੀ ਸੀ, ਅਤੇ ਦੁਪਹਿਰ ਹੁੰਦੇ ਹੁੰਦੇ, ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਦੁਪਹਿਰ ਹੁੰਦੇ ਹੁੰਦੇ ਮੌਸਮ ਖੁੱਲ੍ਹ ਜਾਏਗਾ, ਧੁੱਪ ਵੀ ਲੱਗੇਗੀ, ਅਤੇ ਧੁੱਪ ਅੱਜ ਬਹੁਤੇ ਭਾਗਾਂ ਦੇ ਵਿੱਚ ਲੱਗੀ ਵੀ ਹੈ। ਸੋ ਆਉਂਦੇ ਚੌਵੀ ਅਠਤਾਲੀ ਘੰਟਿਆਂ ਦੇ ਦਰਮਿਆਨ ਜੇ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹੜਾ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਰਾਜਸਥਾਨ ਦੇ ਵਿੱਚ ਜਿਹੜਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਭਾਵੇਂ ਉਹ ਰਾਜਸਥਾਨ ਦੇ ਦੱਖਣੀ ਖੇਤਰ ਹੈ ਜਾਂ ਪੂਰਬੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਅੱਗੇ ਤੁਰ ਪਿਆ ਜੀ। ਅਗਲੇ ਚੌਵੀ ਘੰਟਿਆਂ ਦੇ ਦਰਮਿਆਨ, ਯਾਨੀ ਕਿ ਕੱਲ੍ਹ ਚਾਰ ਤਰੀਕ ਨੂੰ ਜਾਂ ਕਹਿ ਲਈਏ ਅੱਜ ਅੱਧੀ ਰਾਤ ਤੋਂ ਇਹ ਸਿਸਟਮ ਸਰਗਰਮ ਹੋ ਸਕਦਾ ਹੈ ਪੰਜਾਬ ਹਰਿਆਣੇ ਦੇ ਵਿੱਚ ਵੀ। ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਕੱਲ੍ਹ ਚਾਰ ਤਰੀਕ ਨੂੰ ਸਵੇਰ ਤੋਂ ਲੈ ਕੇ ਕੱਲ੍ਹ ਪੰਜ ਦੀ ਸਵੇਰ ਤੱਕ ਜਾਂ ਪੰਜ ਦੀ ਦੁਪਹਿਰ ਤੱਕ ਇਹ ਸਿਸਟਮ ਅੱਗੇ ਚੱਲ ਸਕਦਾ, ਅਤੇ ਚਾਰ ਤੋਂ ਲੈ ਕੇ ਪੰਜ ਦੇ ਦਰਮਿਆਨ ਪੰਜਾਬ ਦੇ ਵਿੱਚ ਕਹਿ ਲਈਏ ਤੀਹ ਤੋਂ ਲੈ ਕੇ ਚਾਲੀ ਪੰਤਾਲੀ ਪਰਸੈਂਟ ਖੇਤਰ ਹੈ ਜਿਹੜੇ ਉੱਥੇ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਖਾਸ ਕਰ ਪੰਜਾਬ ਦੇ ਵਿੱਚ ਮਾਝਾ ਖੇਤਰ, ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਨੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਸਾਰੇ ਭਾਗਾਂ ਦੇ ਵਿੱਚ ਨਹੀਂ, ਕੁਛ ਕੁ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਲੱਗਣਗੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਹਲਕੇ ਤੋਂ ਲੈ ਕੇ ਦਰਮਿਆਨੇ ਅਤੇ ਕਿਤੇ ਕਿਤੇ ਸੰਘਣੇ ਲੈਵਲ ਦੀ। ਹਰਿਆਣੇ ਦੇ ਵਿੱਚ ਵੀ ਇਹੀ ਰਿਪੋਰਟ ਹੈ ਜੀ। ਹਰਿਆਣੇ ਦੇ ਕਹਿ ਲਈਏ ਕਿ ਤੀਹ ਪੈਂਤੀ ਪਰਸੈਂਟ ਭਾਗਾਂ ਦੇ ਵਿੱਚ ਹਲਕੇ ਦਰਮਿਆਨੇ ਅਤੇ ਕਿਤੇ ਕਿਤੇ ਤੇਜ਼ ਛਰਾਟੇ ਲੱਗਣ ਦੇ ਆਸਾਰ ਨੇ, ਅਤੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਕਿਤੇ ਕਿਤੇ ਉੱਤਰੀ ਭਾਗਾਂ ਦੇ ਵਿੱਚ ਵੀ ਹਲਕੇ ਛਰਾਟੇ ਜਿਹੜੇ ਆ ਲੱਗ ਸਕਦੇ ਨੇ। ਸੋ ਇਹ ਸਿਸਟਮ ਚਾਰ ਤੇ ਪੰਜ, ਯਾਨੀ ਕਿ ਅਗਲੇ ਅਠਤਾਲੀ ਘੰਟੇ ਸਰਗਰਮ ਰਹਿਣਾ ਜੀ। ਉਸ ਤੋਂ ਬਾਅਦ ਛੇ ਸੱਤ ਨੂੰ ਮੌਸਮ ਫਿਰ ਤੋਂ ਖੁੱਲ੍ਹ ਜਾਏਗਾ, ਪੱਛੋਂ ਦੀ ਹਵਾਵਾਂ ਫਿਰ ਵਾਪਸੀ ਕਰਨਗੀਆਂ ਅਤੇ ਜਿਹਦੇ ਨਾਲ ਮੌਸਮ ਸਵੇਰ ਵੇਲੇ ਧੁੰਦ ਅਤੇ ਦੁਪਹਿਰ ਵੇਲੇ ਧੁੱਪ ਇੱਦਾਂ ਦਾ ਜਿਹੜਾ ਦਰਜ ਹੋਏਗਾ। ਤਾਜ਼ਾ ਅੰਕੜੇ ਤੁਹਾਨੂੰ ਦਿਖਾ ਰਹੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਜੋ ਤਾਜ਼ਾ ਰਿਪੋਰਟ ਅੱਜ ਦੇ ਲਈ। ਜਿਹੜੇ ਧੁੰਦ ਦੇ ਅਲਰਟ ਜਾਰੀ ਕੀਤੇ ਗਏ ਨੇ, ਫੋਗ ਦੇ, ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਧੁੰਦ ਨਹੀਂ ਹੈ। ਧੁੰਦ ਜੇਕਰ ਕੱਲ੍ਹ ਸਵੇਰੇ ਹੁੰਦੀ ਵੀ ਹੈ ਤਾਂ ਹਲਕੀ ਧੁੰਦ ਜਿਹੜੀ ਆ ਹੋਏਗੀ ਜ਼ਮੀਨੀ ਲੈਵਲ 'ਤੇ, ਅਤੇ ਬਹੁਤੇ ਵੱਡੇ ਏਰੀਆ ਨੂੰ ਕਵਰ ਇਹ ਧੁੰਦ ਨਹੀਂ ਕਰੇਗੀ। ਕੱਲ੍ਹ ਦੇ ਲਈ Yellow ਅਲਰਟ ਜਾਰੀ ਕੀਤੇ ਗਏ ਨੇ, ਥੰਡਰਸਟਾਰਮ ਲਾਈਟਨਿੰਗ ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ, ਹਲਕੇ ਤੋਂ ਲੈ ਕੇ ਤੇਜ਼ ਛਰਾਟੇ, ਅਤੇ ਜਿਹੜੇ ਜਿਹੜੇ ਭਾਗਾਂ ਦੇ ਵਿੱਚ ਆਸਾਰ ਨੇ ਉਹ ਭਾਗ ਤੁਹਾਨੂੰ ਦੱਸਦੇ ਨੇ। ਅਤੇ ਖਾਸ ਕਰ ਜੇਕਰ ਮਾਝਾ, ਦੁਆਬਾ, ਪੁਆਧ, ਇਹਨਾਂ ਤੋਂ ਇਲਾਵਾ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ, ਪੱਛਮੀ ਜ਼ਿਲ੍ਹਿਆਂ ਨੂੰ ਛੱਡ ਕੇ, ਅਤੇ ਇਹਨਾਂ ਭਾਗਾਂ ਦੇ ਵਿੱਚ ਵੀ ਛਰਾਟੇ ਜਿਹੜੇ ਆ ਤੇਜ਼ ਲੱਗ ਸਕਦੇ ਨੇ। ਸੋ ਕੱਲ੍ਹ ਦੇ ਲਈ Yellow ਅਲਰਟ ਜਿਹੜੇ ਆ ਮੀਂਹ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ ਜੀ। ਫਿਲਹਾਲ ਉਸ ਤੋਂ ਅੱਗੇ ਜਿਹੜੇ ਦਿਨ ਹੋਣਗੇ ਛੇ, ਸੱਤ, ਅੱਠ, ਨੌ, ਦਸ, ਇਹਨਾਂ ਦਿਨਾਂ ਦੇ ਦਰਮਿਆਨ ਪੱਛੋਂ ਦੀਆਂ ਹਵਾਵਾਂ ਫਿਰ ਤੋਂ ਵਾਪਸੀ ਕਰਨਗੀਆਂ ਅਤੇ ਕਿਤੇ ਕਿਤੇ ਜਿਹੜੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਧੁੰਦ ਜਿਹੜੀ ਆ ਫਿਰ ਤੋਂ ਇੱਕ ਵੱਡੇ ਪੱਧਰ 'ਤੇ ਵਾਪਸੀ ਕਰੇਗੀ ਛੇ, ਸੱਤ ਅਤੇ ਅੱਠ ਨੂੰ, ਅਤੇ ਇਸ ਤੋਂ ਇਲਾਵਾ ਕੋਈ ਮੌਸਮ ਦੇ ਵਿੱਚ ਤਬਦੀਲੀ ਫਿਲਹਾਲ ਆਉਂਦੇ ਦਿਨਾਂ ਦੇ ਦਰਮਿਆਨ ਸੰਭਵ ਨਹੀਂ ਹੈ। ਦੂਜਾ ਸਿਸਟਮ ਜਿਹੜਾ ਲੱਗਣਾ ਉਹ ਦੂਜੇ ਹਫ਼ਤੇ ਦੇ ਅਖੀਰਲੇ ਦਿਨਾਂ ਤੱਕ ਲੱਗੇਗਾ, ਉਹਦੀ ਵੀ ਅਪਡੇਟ ਤੁਹਾਡੇ ਨਾਲ ਜਿਹੜੀ ਆ ਮੌਕੇ 'ਤੇ ਅਸੀਂ ਸਾਂਝੀ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।